ਵਰਤਾਵੇਂ, ਮੰਜੀ ਡਾਹ ਕੇ ਬੋਹੜ ਦੀ ਛਾਵੇਂ, ਸਭ ਨੂੰ ਵਰਤਾਵੇਂ, ਰੀਠੇ ਜਿੰਨੀ ਆਪ ਖਾ ਜਾਵੇਂ, ਵੇ ਤੈਨੂੰ ਆਦਤ ਚਿਰਦੀ ਐ। ਘਰ ਨਿਆਣਿਆਂ ਦੀ ਦਰਜਨ ਨੰਗ ਤੜੰਗੀ ਫਿਰਦੀ ਐ। ਅਮਲੀਆ, ਘਰ ਨਿਆਣਿਆਂ ਦੀ ਦਰਜਨ ਨੰਗ ਤੜੰਗੀ ਫਿਰਦੀ ਐ। ਮੰਜੀ ਡਾਹ ਕੇ ਬੋਹੜ ਦੀ ਛਾਵੇਂ, ਸਭ ਨੂੰ ਕੰਡਾ ਕੰਡਾ ਵਰਤਾਵੇਂ, ਰੀਠ ਜਿੰਨੀ ਆਪ ਖਾ ਜਾਵੇਂ, ਤੈਨੂੰ ਆਦਤ ਚਿਰਦੀ ਐ। ਘਰ ਨਿਆਣਿਆਂ ਦੀ ਦਰਜਨ ਨੰਗ ਤੜੰਗੀ ਫਿਰਦੀ ਐ। ਕਮਲੀਆ, ਘਰ ਨਿਆਣਿਆਂ ਦੀ ਦਰਜਨ ਨੰਗ ਤੜੰਗੀ ਫਿਰਦੀ ਐ। ਅਮਲੀਆ, ਘਰ ਨਿਆਣਿਆਂ ਦੀ ਦਰਜਨ ਨੰਗ ਤੜੰਗੀ ਫਿਰਦੀ ਐ। ਨੀ ਰੱਬ ਨੇ ਜੇ ਬਖਸ਼ੇ ਨੇ ਨਿਆਣੇ, ਆਪੇ ਦੇਊ ਖਾਣ ਨੂੰ ਦਾਣੇ, ਉਹਦੀਆਂ ਗੱਲਾਂ ਉਹੀਓ ਜਾਣੇ, ਤੂੰ ਕਿਉਂ ਝੁਰਦੀ ਰਹਿਨੀ ਐ। ਲਓ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ, ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ Pargat Batuha ਤੇ ਆਜੋ ਜੀ ਕਰਦੇ ਹਾਂ ਗੱਲਾਂ ਬਾਤਾਂ। ਤੇ ਕਿੱਥੋਂ ਕਿੱਥੋਂ ਜੁੜਦੇ ਜਾਂਦੇ ਹੋ, ਸੋ ਕਰੀ ਚੱਲਿਓ ਕਮੈਂਟ ਨਾਲ ਨਾਲ ਤੇ ਕਮੈਂਟਾਂ ਦੇ ਨਾਲ ਗੱਲਾਂ ਬਾਤਾਂ। ਫਿਰ ਆਜੋ। ਹੋ ਢਿੱਡ ਵਿੱਚ ਜਾਏ ਨਾਗਣੀ ਖੁਰਦੀ, ਹੁਣ ਮੈਨੂੰ ਲੋੜ ਇਹਦੀ ਗੱਲ ਫੁਰਦੀ। ਨੀ ਢਿੱਡ ਵਿੱਚ ਜਾਏ ਨਾਗਣੀ ਖੁਰਦੀ, ਹੁਣ ਮੈਨੂੰ ਲੋੜ ਇਹਦੀ ਗੱਲ ਫੁਰਦੀ। Hello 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 ਜੀ। ਕਹਿੰਦਾ ਤੇਰਾ ਯਾਰ ਕਿੱਥੇ ਆ ਮੋਟੂ? ਕਿਹੜਾ ਮੋਟੂ ਭਰਾਵਾ? ਹੂੰ ਲਓ ਜੀ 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 ਜੀ। ਹੋ ਹੋ मैं क्या बताऊं तुझे दिल का आलम, मैं क्या बताऊं तुझे। एक चेहरे ने बहुत, चेहरे ने बहुत प्यार से देखा मुझे, दिल का आलम मैं क्या बताऊं तुझे, दिल का आलम मैं क्या बताऊं तुझे। एक चेहरे ने बहुत, चेहरे ने बहुत प्यार से देखा मुझे, दिल का आलम मैं क्या बताऊं तुझे। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਉਮੀਦ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲੋ ਆਜੋ, ਕਰੋ ਜੀ ਕਮੈਂਟ, ਕਿੱਥੋਂ ਕਿੱਥੋਂ ਜੁੜਦੇ ਜਾਂਦੇ ਹੋ ਤੇ ਕਿਵੇਂ ਹੋ ਤੁਸੀਂ ਸਾਰੇ ਜਾਣੇ, ਹਨਾ? ਉਹੀ ਚੰਨ ਉਹੀ ਰਾਤਾਂ, ਉਹੀ ਚੰਨ ਉਹੀ ਰਾਤਾਂ, ਉਹੀ ਪਰਾਈ ਏ। ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ। ਉਹੀ ਚੰਨ ਉਹੀ ਰਾਤਾਂ, ਉਹੀ ਚੰਨ ਉਹੀ ਰਾਤਾਂ, ਉਹੀ ਪਰਾਈ ਏ। ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ। ਹੱਡੀਆਂ ਦਾ ਮੈਂ ਬਾਲਣ ਲਾਵਾਂ, ਤੜਕ ਤੜਕ ਕੇ ਮਾਸ ਖੁਆਵਾਂ। ਹੱਡੀਆਂ ਦਾ ਮੈਂ ਬਾਲਣ ਲਾਵਾਂ, ਤੜਕ ਤੜਕ ਕੇ ਮਾਸ ਖੁਆਵਾਂ। ਓਯੋ ਪੱਟ ਓਯੋ ਚੂਰੀ, ਓਯੋ ਪੱਟ ਓਯੋ ਚੂਰੀ, ਪਰ ਉਹੀ ਪਰਾਈ ਏ। ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ। ਲਓ ਜੀ, ਆਜੋ ਮਿੱਤਰ ਪਿਆਰਿਓ, ਲਾਈਕ ਕਰੀ ਚੱਲਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਵੱਧ ਤੋਂ ਵੱਧ, ਹਨਾ। ਇੱਕ ਨਾ ਯਾਰ ਆਪਾਂ ਤੁਹਾਡੇ ਨਾਲ ਗੱਲ ਕਰਦੇ ਆਂ, ਗਾਣਾ ਜਿਹੜਾ ਬਰੋਟਾ ਆ, ਕਹਿੰਦਾ ਅੱਛਾ ਜੀ ਗਾਇਆ ਫਿਰ। Thank you ਜੀ ਮੀਨਾ ਮਹਿਰਾ ਜੀ। ਸੋ ਸਾਡੇ ਬਹੁਤ ਸਤਿਕਾਰਯੋਗ, ਸਤਿ ਸ਼੍ਰੀ ਅਕਾਲ ਜੀ। ਤੇ ਮੀਨਾ ਜੀ, ਬਹੁਤ ਬਹੁਤ ਤੁਸੀਂ ਲਾਈਕ ਡਨ ਜੀ, thank you ਜੀ, thank you, thank you, thank you, thank you, ਬਹੁਤ ਬਹੁਤ ਮਿਹਰਬਾਨੀ। ਤੇ ਤੁਸੀਂ ਸਾਡੇ ਲਾਈਵ ਦੇ ਉੱਤੇ ਜੁੜਦੇ ਹੋ, ਇੰਨਾ ਸਾਰਾ ਆਪਣਾ ਟਾਈਮ ਸਾਨੂੰ ਦਿੰਦੇ ਹੋ, ਹਨਾ, ਕਿਉਂਕਿ ਟਾਈਮ ਹਰੇਕ ਬੰਦੇ ਦਾ ਕੀਮਤੀ ਆ ਅੱਜ ਕੱਲ੍ਹ, ਬੜਾ ਸਮਾਂ ਕੀਮਤੀ ਆ। ਲੋ ਮਿੱਤਰੋ, ਇਹ ਗੱਲ ਨਾ ਮੈਂ ਮੀਨਾ ਜੀ ਕਹਿੰਦੇ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ, ਵਾਹਿਗੁਰੂ ਤੰਦਰੁਸਤੀ ਦੇਵੇ, ਖੁਸ਼ ਰਹੋ, ਆਬਾਦ ਰਹੋ। ਸੋ ਇਹਨਾਂ ਦਾ ਵੀ YouTube channel ਬਣਿਆ ਹੋਇਆ ਮੀਨਾ ਮਹਿਰਾ ਜੀ ਦੇ ਨਾਂ ਦੇ ਉੱਤੇ। ਸੋ ਜਾ ਕੇ ਜੀ ਇਹਨਾਂ ਦੇ ਪੇਜ ਨੂੰ ਵੀ, ਇਹਨਾਂ ਦੇ YouTube channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੀ ਹਨੇਰੀ ਠਾ ਦਿਆ ਕਰੋ। ਤੇ ਜਦੋਂ ਵੀ ਕੋਈ ਬੰਦਾ ਹਨਾ, ਦੇਖੋ ਗੱਲ ਇਹ ਆ ਕਿ ਮਿੱਤਰੋ, ਇਹ ਦੁਨੀਆ ਤੋਂ ਨਾ ਇਨਸਾਨ ਨੇ ਕੁਝ ਨਹੀਂ ਲੈ ਕੇ ਜਾਣਾ। ਲਓ ਸਿੱਧੂ ਮੂਸੇ ਵਾਲਾ, ਦਿਲ ਦਾ ਨਹੀਂ ਮਾੜਾ ਤੇਰਾ ਸਿੱਧੂ ਮੂਸੇ ਵਾਲਾ। ਮੈਂ ਸਿੱਧੂ ਮੂਸੇ ਵਾਲੇ ਬਾਈ ਦੀ ਗੱਲ ਆਉਂਦੀ ਤੀ ਯਾਰ, ਇੱਕ ਨਾ ਜ਼ਰੂਰ ਦੱਸਿਓ ਮੈਨੂੰ ਯਾਰ ਗੱਲ, ਤੁਸੀਂ ਆਪਣੇ ਕਮੈਂਟ ਜ਼ਰੂਰ ਕਰਿਓ ਹਨਾ, ਵੀ ਇੱਕ ਪਾਸੇ ਨਾ ਬਾਈ ਸਿੱਧੂ ਮੂਸੇ ਵਾਲੇ ਦਾ ਗਾਣਾ ਆਇਆ ਬਰੋਟਾ ਹਨਾ, ਤੇ ਦੂਸਰੇ ਪਾਸੇ ਆਇਆਗਾ ਗੁਰੂ ਰੰਧਾਵੇ ਦਾ ਗੀਤ ਹਨਾ। ਤੇ ਯਾਰ ਮੈਨੂੰ ਇਹ ਗੱਲ ਦੀ ਸਮਝ ਨਹੀਂ ਲੱਗ ਰਹੀ ਵੀ ਜਿਹੜਾ ਮਤਲਬ ਕਹਿੰਦੇ ਵੀ ਗੁਰੂ ਰੰਧਾਵੇ ਦਾ ਗਾਣਾ ਇੰਨੇ ਇੰਨਾ ਮਿਲੀਅਨ ਹੋ ਗਿਆ, ਇੰਨਾ ਮਿਲੀਅਨ ਹੋ ਗਿਆ ਹਨਾ। ਯਾਰ ਵੈਸੇ ਚਲੋ ਮੇਰਾ ਕੋਈ ਦੁਸ਼ਮਣ ਨਹੀਂ ਗੁਰੂ ਰੰਧਾਵਾ ਹੈਗਾ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਯਾਰ, ਮੈਂ ਤਾਂ ਗੁਰੂ ਰੰਧਾਵੇ ਦਾ ਹਜੇ ਤੱਕ ਗਾਣਾ ਵੀ ਨਹੀਂ ਸੁਣਿਆ ਵੀ ਇੰਨਾ ਮਿਲੀਅਨ ਕਿਵੇਂ ਹੋ ਗਿਆ। ਨਾ ਮੈਂ ਹਜੇ ਤੱਕ ਕੋਈ ਉਹਦੇ ਤੇ ਰੀਲ ਬਣਾਉਂਦਾ ਦੇਖਿਆ, ਨਾ ਮੈਂ ਕੋਈ ਪੋਸਟ ਪਾਉਂਦਾ ਦੇਖਿਆ। ਇੱਧਰ ਬਾਈ ਸਿੱਧੂ ਮੂਸੇਵਾਲੇ ਦੇ ਗਾਣੇ ਨੂੰ ਆਪਾਂ ਸਾਰਿਆਂ ਨੇ ਰੀਲਾਂ ਵੀ ਪਾਈਆਂ ਨੇ, ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਨਾ ਇੰਸਟਾਗ੍ਰਾਮ ਤੇ ਕਿੰਨੀਆਂ ਰੀਲਾਂ ਚੱਲ ਰਹੀਆਂ ਨੇ। ਤੇ ਦੂਜੇ ਪਾਸੇ ਗੁਰੂ ਰੰਧਾਵੇ ਦੀ ਮੈਨੂੰ ਤਾਂ ਕੋਈ ਬਹੁਤ ਚਰਚਾ ਸੁਣੀ ਨਹੀਂ ਹੈ ਨਾ, ਮੈਂ ਤਾਂ ਕੋਈ ਗੱਲ ਇੱਦਾਂ ਦੀ ਵੀ ਯਾਰ ਸਮਝ ਨਹੀਂ ਆਉਂਦੀ ਵੀ ਉਹ ਇੰਨਾ ਕਿਵੇਂ ਆਏ, ਮਤਲਬ ਵੀ ਯਾਰ ਕੀ ਆ, ਵੀ ਫੇਕ ਆ ਯਾਰ ਇਹ ਸਾਦਾ। ਨਹੀਂ ਜੀ, ਮੋਨੋਟਾਈਜ਼ ਨਹੀਂ ਹੋਇਆ ਮੇਰਾ ਵੀਰੇ ਹਜੇ ਮੇਰਾ। ਮੇਰੇ ਸਬਸਕ੍ਰਾਈਬਰ ਘੱਟ ਘੱਟਦੇ ਨੇ ਥੋੜ੍ਹੇ ਜਿਹੇ, ਕਿਉਂਕਿ ਸਾਢੇ ਕੁ ਅੱਠ ਹੋਏ, ਸਾਢੇ ਕੁ ਅੱਠ, ਅੱਠ ਸੌ ਪੰਤਾਲੀ ਹੋਏ ਪਏ ਨੇਗੇ ਤੇ ਥੋੜ੍ਹੇ ਜਿਹੇ ਬਸ ਘੱਟਦੇ ਨੇਗੇ, ਕੋਈ ਗੱਲ ਨਹੀਂ ਜਿੱਦਣੇ ਹੋ ਗਏ। ਮੇਰਾ ਵਾਚ ਟਾਈਮ ਤਕਰੀਬਨ ਪੂਰਾ ਹੋਇਆ ਪਿਆ, ਕਿਉਂਕਿ ਮੇਰੇ ਲਾਈਵ ਬਹੁਤ ਚੱਲ ਰਹੇ ਨੇ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਨਾਲ, ਧੰਨਵਾਦ। ਕਹਿੰਦਾ ਬਾਈ ਗੁਰੂ ਰੰਧਾਵੇ ਕਾ ਫੇਕ ਵਿਊ ਹੈ। ਬਿਲਕੁਲ ਜੀ ਬਿਲਕੁਲ, ਮੈਨੂੰ ਵੀ ਖੁਦ ਲੱਗਦਾ ਪਿਆ ਯਾਰ ਇਹ ਗੱਲ ਵੀ ਯਾਰ ਜਦੋਂ ਕੋਈ ਰੀਲ ਹੀ ਨਹੀਂ ਬਣ ਰਹੀ, ਕੋਈ ਚੱਲ ਮਤਲਬ ਸੁਣਿਆ ਨਹੀਂ, ਮੈਂ ਤਾਂ ਨਾ ਤਾਂ ਮੈਂ ਕਿਸੇ ਡੈਕ ਤੇ ਮਤਲਬ ਕਿ ਟਰੈਕਟਰ 'ਚ ਸੁਣਿਆ ਉਹ ਵੱਜਦਾ, ਨਾ ਮੈਂ ਗੱਡੀਆਂ 'ਚ ਸੁਣਿਆ, ਨਾ ਮੈਂ ਕਿਤੇ ਕੋਈ ਹੋਰ ਵੀ ਜਵਾਕਾਂ ਦੇ ਜ਼ਬਾਨ 'ਤੇ ਹੋਵੇ ਹੈ ਨਾ ਗਾਣਾ ਵੀ ਗੁਰੂ ਰੰਧਾਵੇ ਦਾ। ਮਤਲਬ ਕਿ ਮੈਂ ਤਾਂ ਯਾਰ ਇੱਦਾਂ ਦਾ ਸੁਣਿਆ ਨਹੀਂ, ਮੈਨੂੰ ਤਾਂ ਸਮਝ ਨਹੀਂ ਯਾਰ ਵੀ ਆ ਰਹੀ ਵੀ ਇਹ ਗੱਲ ਕੀ ਆ। ਮਿੱਤਰੋ ਯਾਰ ਕਮੈਂਟ ਕਰਕੇ ਦੱਸੋ ਵੀ ਗੁਰੂ ਰੰਧਾਵੇ ਦਾ ਗਾਣਾ ਕਿਹਨੇ ਕਿਹਨੇ ਸੁਣ ਲਿਆ ਤੇ ਸਿੱਧੂ ਮੂਸੇਵਾਲੇ ਦਾ ਗਾਣਾ ਕਿਹਨੇ ਕਿਹਨੇ ਸੁਣਿਆ। ਦੇਖੋ ਮੈਂ ਗੁਰੂ ਰੰਧਾਵੇ ਦਾ ਹਜੇ ਤੱਕ ਗਾਣਾ ਨਹੀਂ ਸੁਣਿਆ, ਮਤਲਬ ਕਿ ਮੈਂ ਚਰਚਾ ਜ਼ਰੂਰ ਸੁਣੀ ਆ, ਮੈਂ ਨਹੀਂ ਉਹਦਾ ਪ੍ਰੋਪਰ ਗਾਣਾ ਸੁਣਿਆ ਬਹਿ ਕੇ ਵੀ ਹਾਂ ਇੱਦਾਂ ਇੱਦਾਂ। ਹਾਂ ਮੈਂ ਮੂਸੇਵਾਲੇ ਦਾ ਗਾਣਾ ਕਈ ਵਾਰ ਸੁਣ ਲਿਆ, ਗਾਣਾ ਤਕਰੀਬਨ ਤਕਰੀਬਨ ਬਹੁਤ ਵਧੀਆ ਗੀਤ ਆ, ਮਿਊਜ਼ਿਕ ਵੀ ਸੋਹਣਾ ਹੈਗਾ ਉਹਦਾ ਤੇ ਵਧੀਆ ਗੱਲਬਾਤ ਆ ਨਾ ਉਹ ਗਾਣੇ ਦੀ ਸਿੱਧੂ ਮੂਸੇਵਾਲੇ ਦੇ ਦੀ। ਯਾਰ ਮੈਨੂੰ ਸਮਝ ਨਹੀਂ ਆ ਆ ਲੱਗ ਰਹੀ ਵੀ ਅਸੀਂ ਮੂਸੇਵਾਲੇ ਨੂੰ ਤਾਂ ਸਾਰੇ ਸੁਣਦੇ ਪਏ ਹਾਂ ਯਾਰ, ਮਤਲਬ ਉਹਦਾ ਗਾਣੇ ਗੱਡੀਆਂ 'ਚ ਵੀ ਵੱਜ ਰਹੇ ਨੇਗੇ, ਖੇਤਾਂ 'ਚ ਟਰੈਕਟਰਾਂ 'ਤੇ ਵੀ ਵੱਜ ਰਹੇ ਨੇ ਗਾਣੇ ਉਹਦੇ ਹੈ ਨਾ। ਵੀ ਯਾਰ ਪਤਾ ਨਹੀਂ ਯਾਰ ਕਿੱਦਾਂ, ਮਤਲਬ ਕੀ ਗੱਲਬਾਤ ਹਨਾ। ਕਹਿੰਦਾ ਸਿੱਧੂ ਬਾਈ ਪੰਜਾਹ ਸਾਲ ਦੀ ਜ਼ਿੰਦਗੀ ਪੰਜ ਸਾਲ ਵਿੱਚ ਵਿੱਚ ਜੀ ਗਾ ਕੇ। ਹਾਂ, ਲਓ ਜੀ, ਬਿਲਕੁਲ ਸੱਚੀ ਗੱਲ ਆ ਵੀਰੇ। ਬਾਈ ਸਾਲ ਦੀ ਏਜ, ਪੰਜਾਹ ਸਾਲ ਦੀ ਜ਼ਿੰਦਗੀ ਹੈ ਨਾ, ਪੰਜ ਸਾਲਾਂ ਵਿੱਚ ਸਾਰਾ ਸਾਰਾ ਕੁਝ ਉਹ ਕਰ ਗਿਆ ਜਿਹੜਾ ਕੁਝ ਉਹਨੇ ਮਤਲਬ ਕਰਨਾ ਸੀਗਾ। ਇੱਕ ਵੱਡਾ ਨਾਮ ਹੈ ਸਿੱਧੂ ਮੂਸੇਵਾਲਾ ਤੇ ਵੱਡੀ ਗੱਲਬਾਤ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਸਿੱਧੂ ਮੂਸੇਵਾਲੇ ਬਾਰੇ ਤਾਂ ਆਪਣੀ ਸਾਰਿਆਂ ਦੀ, ਹੈ ਨਾ। ਤੇ ਪਰ ਜਿਹੜੀ ਜਵਾਬ ਬਾਈ ਸਿੱਧੂ ਮੂਸੇਵਾਲੇ ਦੇ ਨਾਂ ਦੇ ਉੱਤੇ ਬਾਈ ਦਾ ਚੈਨਲ ਬਣਿਆ ਹੋਇਆ ਹੈਗਾ, ਹਨਾ, ਉਨਾਹਠ ਇਕਾਨਵੇਂ, ਤੇ ਇਹ ਕਹਿੰਦਾ ਸਿੱਧੂ ਮੂਸੇਵਾਲੇ ਕਾ ਗਾਣਾ ਬਰੋਟਾ ਵੀਹ ਸੇ ਜ਼ਿਆਦਾ ਬਾਰ ਸੁਣ ਚੁੱਕਾ ਹੂੰ ਔਰ ਰੋਜ਼ ਸਿੱਧੂ ਭਾਈ ਕਾ ਗਾਣਾ ਸੁਨਤਾ ਹੂੰ। ਬਿਲਕੁਲ ਜੀ ਬਿਲਕੁਲ, ਮੈਂ ਕਈ ਵਾਰ ਸੁਣ ਲਿਆ ਵੀਰੇ ਗਾਣਾ ਸਿੱਧੂ ਮੂਸੇਵਾਲੇ ਦਾ। ਤੇ ਯਾਰ ਹੁਣ ਇੱਕ ਪਾਸੇ ਤਾਂ ਸਿੱਧੂ ਨੂੰ ਤਾਂ ਸੁਣਿਆ ਜਾ ਰਿਹਾ ਯਾਰ, ਇਹ ਤਾਂ ਮੈਂ ਤਾਂ ਸਿੱਧੂ ਦੀ ਤਾਂ ਮੈਂ ਗੱਲ ਮੰਨ ਸਕਦਾ ਵੀ ਸਿੱਧੂ ਨੂੰ ਚਾਹੁਣ ਵਾਲੇ, ਉਹਦੇ ਪਿਆਰ ਕਰਨ ਵਾਲੇ ਵੀ ਹਨਾ ਬਹੁਤ ਸਾਰੇ ਲੋਕ ਨੇਗੇ ਵੀ, ਪਰ ਰੰਧਾਵੇ ਵਾਲੀ ਗੱਲ ਮੇਰੇ ਹਾਜ਼ਮ ਨਹੀਂ ਆਉਂਦੀ ਪਈ। ਗੁਰੂ ਰੰਧਾਵੇ ਵਾਲੀ ਗੱਲ ਵੀ ਇਹ ਕੀ ਹੈ ਕਿ ਫੇਕ ਹੈ ਜਾਂ ਕਿੱਦਾਂ ਹਨਾ, ਕਿਵੇਂ ਆ ਗੱਲਬਾਤ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਲੈ ਬਾਈ ਕਹਿੰਦਾ ਸਿੱਧੂ ਮੂਸੇ ਵਾਲੇ ਕਾ ਗਾਣਾ ਬਰੋਟਾ ਵੀ ਵੀਹ ਸੇ ਜ਼ਿਆਦਾ ਬਾਰ ਸੁਣ ਲਿਆ। ਬਿਲਕੁਲ ਜੀ ਬਿਲਕੁਲ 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 ਬਿਲਕੁਲ। ਹਾਂ ਨਹੀਂ ਬਹੁਤ ਮੈਂ ਵੀ ਸੁਣਦਾ ਪਿਆ, ਮੈਂ ਕਈ ਵਾਰ ਸੁਣ ਲਿਆ ਯਾਰ ਗਾਣਾ ਉਹ, ਤੇ ਯਾਰ ਚੰਗਾ ਗੀਤ ਆ, ਪਰ ਮੈਨੂੰ ਆਹ ਨਹੀਂ ਮੇਰੇ ਗੱਲ ਹਾਜ਼ਮ ਆ ਰਹੀ ਵੀ ਗੁਰੂ ਰੰਧਾਵੇ ਦਾ ਜਿਹੜਾ ਕਹਿੰਦੇ ਨੇ ਵੀ ਇੰਨਾ ਮਿਲੀਅਨ ਹੋ ਗਿਆ ਯਾਰ, ਇੰਨਾ ਕਿਵੇਂ ਹੋ ਸਕਦਾ ਯਾਰ, ਮੈਨੂੰ ਤਾਂ ਫੇਕ ਜਿਹਾ ਲੱਗੀ ਜਾਂਦਾ ਕੰਮ। ਤੇ ਬਾਕੀ ਤੁਸੀਂ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਹਨਾ। ਤੇ ਆਜੋ ਕਰਦੇ ਗੱਲਾਂ ਬਾਤਾਂ, ਥੋੜ੍ਹਾ ਜਿਹਾ ਤੁਹਾਨੂੰ ਖੇਤਾਂ ਦਾ ਮਾਹੌਲ ਦਿਖਾਉਣੇ ਆਗੇ। ਤੇ ਇਦਾਂ ਦਾ ਮਾਹੌਲ ਆ ਜੀ, ਸ਼ਾਮ ਦਾ ਟਾਈਮ ਹੋਇਆ ਪਿਆਗਾ। ਸੋ ਮੋਟਰ ਤੇ ਖੜੇ ਸੀਗੇ। ਲਓ ਜੀ, ਕਮੈਂਟ ਕਰਕੇ ਆਹ ਗੱਲ ਜ਼ਰੂਰ ਦੱਸਿਓ, ਇਹਨੂੰ ਕੀ ਕਹਿੰਦੇ ਨੇ ਤੁਹਾਡੇ ਕਨੀ ਹਨਾ, ਕਿੱਥੇ ਕਿੱਥੇ ਆਹ ਲੱਗੀਆਂ ਹੋਈਆਂ ਨਾ ਦੇਖੋ। ਇਹ ਆਹ ਨਾ ਜਿਹੜੀ ਸੁੱਕੀ ਸੁੱਕੀ ਹੁੰਦੀ ਹੈ, ਇਹ ਬਹੁਤ ਸਾਰੇ ਕੰਮ ਆਉਂਦੀ ਆ। ਤੇ ਲਓ ਮਿੱਤਰੋ ਆਜੋ, ਕਿੱਥੋਂ ਕਿੱਥੋਂ ਜੁੜਦੇ ਜਾਂਦੇ ਹੋ ਕਰਿਓ ਕਮੈਂਟ, ਤੇ ਨਾਲ ਕਮੈਂਟ ਕਰੀ ਚੱਲਿਓ, ਤੇ ਨਾਲ ਗੱਲਾਂ ਬਾਤਾਂ ਦੀ ਆਪਾਂ ਫਿਰ ਤੁਹਾਡੇ ਨਾਲ ਸਾਂਝ ਵੀ ਪਾਉਣੇ ਆਗੇ ਹਨਾ, ਤੇ ਨਾਲ ਨਾਲ ਆਪਾਂ ਗੱਲਾਂ ਬਾਤਾਂ ਵੀ ਕਰਦੇ ਆਂਗੇ। ਲਓ ਆਜੋ ਸਾਰੇ ਜਾਣੇ ਹਨਾ। ਹੂੰ ਹੂੰ ਹੂੰ। ਲਓ ਜੀ ਦੇਖੋ ਤੋਤੇ ਤੂਤੇ ਬੋਲਦੇ ਪਏ ਆਗੇ। ਅ ਕਿੰਨਾ ਘੈਂਟ ਆ ਨਾ ਵਿਊ ਆ, ਬਹੁਤ ਸੋਹਣਾ ਵਿਊ ਹੈਗਾ। ਹੋ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਅੱਜ ਕੋਈ ਅਮਲੀ ਦਾ ਡੰਗ ਸਾਰੋ। ਹੋ ਰੁੱਸ ਗਈ ਫੀਮ, ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਅੱਜ ਕੋਈ ਅਮਲੀ ਦਾ ਡੰਗ ਸਾਰੋ। ਮੇਰੀ ਰੁੱਸੀ ਫਿਰੇ ਕਰਤਾਰੋ, ਕੌਣ ਮਨਾਵੇ ਹੀਰ ਨੂੰ। ਹਾਏ ਜਿੰਦ ਨਿਕਲ ਚੱਲੀ ਓਏ ਲੱਗੀ ਤੋੜ ਸਰੀਰ ਨੂੰ, ਹਾਏ ਜਿੰਦ ਨਿਕਲ ਚੱਲੀ ਓਏ ਲੱਗੀ ਤੋੜ ਸਰੀਰ ਨੂੰ।
ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਅੱਜ ਕੋਈ ਅਮਲੀ ਦਾ ਡੰਗ ਸਾਰੋ। ਰੁੱਸ ਗਈ ਫੀਮ, ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਅੱਜ ਕੋਈ ਅਮਲੀ ਦਾ ਡੰਗ ਸਾਰੋ। ਮੇਰੀ ਰੁੱਸੀ ਫਿਰੇ ਕਰਤਾਰੋ, ਕੌਣ ਮਨਾਵੇ ਹੀਰ ਨੂੰ? ਹਾਏ ਜਿੰਦ ਨਿਕਲ ਚੱਲੀ ਓਏ ਲੱਗੀ ਤੋੜ ਸਰੀਰ ਨੂੰ, ਹਾਏ ਜਿੰਦ ਨਿਕਲ ਚੱਲੀ ਓਏ ਲੱਗੀ ਤੋੜ ਸਰੀਰ ਨੂੰ। ਵੇ ਡੱਕਾ ਤੋੜ ਦੂਰਾ ਨਾ ਕਰਦਾ, ਮੰਦਾ ਹਾਲ ਹੋ ਗਿਆ ਕਰਦਾ। ਡੱਕਾ ਤੋੜ ਦੂਰਾ ਨਾ ਕਰਦਾ, ਮੰਦਾ ਹਾਲ ਹੋ ਗਿਆ ਕਰਦਾ। ਵੇ ਤੂੰ ਨਾ ਜਿਉਂਦਾ ਨਾ ਮਰਦਾ, ਹਰਦਮ ਕੁੜਿਆ ਰਹਿਣਾ ਏ। ਸਿਰ ਦਿਆਂ ਸਾਈਆਂ ਨਾਲ ਮੰਜੀ ਦੇ ਜੁੜਿਆ ਰਹਿਣਾ ਏ। ਅਮਲੀਆ, ਸਿਰ ਦਿਆਂ ਸਾਈਆਂ ਨਾਲ ਮੰਜੀ ਦੇ ਜੁੜਿਆ ਰਹਿਣਾ ਏ। ਮੰਜੀ ਡਾਹ ਕੇ ਬੋਹੜ ਦੀ ਛਾਵੇਂ, ਸਭ ਨੂੰ ਕੰਡਾ ਕੰਡਾ ਵਰਤਾਵੇਂ। ਵੇ ਮੰਜੀ ਡਾਹ ਕੇ ਬੋਹੜ ਦੀ ਛਾਵੇਂ, ਸਭ ਨੂੰ ਕੰਡਾ ਕੰਡਾ ਵਰਤਾਵੇਂ। ਰੀਠੇ ਜਿੰਨੀ ਆਪ ਖਾ ਜਾਵੇਂ, ਤੈਨੂੰ ਆਦਤ ਚਿਰ ਦੀ ਐ। ਘਰ ਨਿਆਣਿਆਂ ਦੀ ਦਰਜਣ ਨੰਗ ਤੜੰਗੀ ਫਿਰਦੀ ਐ। ਅਮਲੀਆ, ਘਰ ਨਿਆਣਿਆਂ ਦੀ ਦਰਜਣ ਨੰਗ ਤੜੰਗੀ ਫਿਰਦੀ ਐ। ਅਮਲੀਆ, ਘਰ ਨਿਆਣਿਆਂ ਦੀ ਦਰਜਣ ਨੰਗ ਤੜੰਗੀ ਫਿਰਦੀ ਐ। ਲਓ ਬਈ, ਆਜੋ ਮਿੱਤਰੋ, ਤੇ ਆਪਾਂ ਗੱਲ ਕਰਦੇ ਪਏ ਸੀ ਨਾ ਵੀ ਬਾਈ ਸਿੱਧੂ ਮੂਸੇ ਵਾਲੇ ਦੀ ਗੱਲ ਤੇ ਦੂਸਰੇ ਪਾਸੇ ਗੁਰੂ ਰੰਧਾਵੇ ਦੀ ਗੱਲ, ਹਨਾ। ਤੇ ਦੇਖੋ ਯਾਰ, ਇਹ ਤਾਂ ਗੱਲ ਜੱਚਦੀ ਆ ਵੀ ਬਾਈ ਦੇਖੋ, ਜੇ ਡੈਕ, ਮਤਲਬ ਕਹਿਣ ਦਾ ਭਾਵ ਮੇਰਾ, ਜੇ ਗੱਡੀਆਂ 'ਚ ਸੁਣਿਆ ਜਾ ਰਿਹਾ ਸਿੱਧੂ ਮੂਸੇ ਵਾਲੇ ਦੇ ਗਾਣੇ ਨੂੰ, ਟਰੈਕਟਰਾਂ 'ਤੇ ਸੁਣਿਆ ਜਾ ਰਿਹਾ ਗਾ, ਖੇਤਾਂ 'ਚ ਸੁਣਿਆ ਜਾ ਰਿਹਾ ਗਾ ਨਾ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸਿੱਧੂ ਮੂਸੇ ਵਾਲੇ ਦੇ ਗਾਣੇ ਨੂੰ ਸੁਣਿਆ ਜਾ ਰਿਹਾ ਗਾ। ਪਰ ਆਹ ਕਮਾਲ ਦੀ ਗੱਲ ਆ ਵੀ ਯਾਰ, ਵੀ ਗੁਰੂ ਰੰਧਾਵੇ ਵਾਲਾ ਗਾਣਾ ਕੋਈ ਕਿਤੇ ਸੁਣਿਆ ਵੀ ਨਹੀਂ ਜਾ ਰਿਹਾ, ਵੀ ਫਿਰ ਵੀ ਉਹ ਸਿੱਧੂ ਮੂਸੇ ਵਾਲੇ ਦੇ ਗਾਣੇ ਤੋਂ ਜ਼ਿਆਦਾ ਵਿਊ ਲੈ ਗਿਆ, ਹਨਾ। ਕਮਾਲ ਜਿਹੀ ਦੀ ਗੱਲ ਆ। ਸੋ ਕਮੈਂਟ ਕਰਕੇ ਦੱਸਿਓ ਤੁਹਾਡੀ ਕੀ ਰਾਏ ਆ। ਲਓ ਜੀ, ਆਜੋ ਤੁਹਾਨੂੰ ਥੋੜ੍ਹੇ ਜਿਹੇ ਖੇਤਾਂ ਦੇ ਨਜ਼ਾਰੇ ਦਿਖਾਈਏ। ਪੀਲੀ ਪੀਲੀ ਫਿਰ ਸਰੋਂ ਆ ਜੀ। ਲਓ ਜੀ, ਫੁੱਲ ਬਹੁਤ ਘੈਂਟ ਨੇ ਤੇ ਸ਼ਾਮ ਨੂੰ ਖੇਤਾਂ ਦੇ ਨਜ਼ਾਰੇ ਲਓ ਜੀ। ਆਜੋ ਫਿਰ। ਤੇ ਆਪਣੇ ਆਪ ਦੇ ਵਿੱਚ ਇੱਥੇ ਬਹੁਤ ਸ਼ਾਂਤੀ ਆ, ਨਹਿਰ ਦਾ ਕੰਢਾ ਗਾ, ਹਨਾ। ਕਹਿੰਦੇ ਮੌਸਮ ਸੁਹਾਵਣਾ ਸੀ ਦੁੱਖ ਸੁੱਖ ਫੋਲਣੇ ਦਾ, ਸੀਤ ਸੀ ਕਿਨਾਰਾ ਉੱਤੋਂ ਨਹਿਰ ਦਾ ਵੇ ਸੋਹਣਿਆ, ਕਹਿੰਦੀ ਫਿੱਕਾ ਰੰਗ ਅੱਜ ਦੀ ਦੁਪਹਿਰ ਦਾ। ਲਓ ਜੀ, ਇੱਕ ਹੋਰ ਸੱਚ ਤੁਹਾਨੂੰ ਕੰਮ ਦੀ ਗੱਲ ਦੱਸਾਂ। ਲਓ ਨਾਲ ਨਾਲ ਆਹ ਢੋਲੀਆਂ ਯਾਰ ਕਿੱਥੇ ਕਿੱਥੇ ਪੈਣ ਲੱਗ ਗਈਆਂ, ਜਿਹੜਾ ਪਾਣੀ ਵਾਲੀਆਂ, ਨਹਿਰੀ ਪਾਣੀ ਵਾਸਤੇ ਢੋਲੀਆਂ। ਤੇ ਅੱਜ ਮੈਂ ਦਿਖਾਉਣਾ, ਸਾਡੇ ਤਾਂ ਇੱਧਰ ਪਿੰਡਾਂ ਦੇ ਵਿੱਚ ਪੈਣ ਲੱਗ ਗਈਆਂ। ਆਹ ਦੇਖੋ ਜੀ, ਇਹ ਸਰਕਾਰ ਦਾ ਤੁਹਾਨੂੰ ਕਦਮ ਕਿੱਦਾਂ ਦਾ ਲੱਗਿਆ? ਖੈਰ ਮੈਨੂੰ ਮੈਨੂੰ ਵਧੀਆ ਲੱਗਿਆ ਵੀਰੇ ਕਦਮ, ਘੱਟੋ ਘੱਟ ਮਤਲਬ ਪਾਣੀ ਦੀ ਬਚਤ ਹੋਊਗੀ, ਹਨਾ, ਨਹਿਰੀ ਪਾਣੀ। ਆ ਦੇਖੋ, ਆ ਦੇ ਉਹ ਧੁਰ ਤੱਕ ਜਿੱਥੇ ਤੱਕ ਦੇਖਦੇ ਪਏ ਹੋ, ਇਹ ਜ਼ੂਮ ਕਰਕੇ ਹੁਣ ਆ ਦੇਖੋ, ਇੱਥੇ ਕੰਮ ਚੱਲ ਰਿਹਾ। ਆਹ ਉਰੇ ਜਿਹੜੀ ਟਰਾਲੀ ਇੱਥੇ ਖੜੀ ਆ, ਉਰੇ ਇੱਥੇ ਇਸ ਵਕਤ ਪੈ ਰਹੀਆਂ ਨੇਗੀਆਂ, ਹਨਾ। ਲਓ ਜੀ, ਆ ਦੇ ਇਦਾਂ ਦਾ, ਹਨਾ, ਇਹ ਕਿੱਥੇ ਕਿੱਥੇ ਕੰਮ ਚੱਲ ਰਿਹਾ ਢੋਲੀਆਂ ਦਾ। ਤੇ ਇਹ ਸਰਕਾਰ ਦਾ ਵਧੀਆ ਕੰਮ ਆ ਯਾਰ। ਦੇਖੋ, ਜਿੱਥੇ ਸਿਆਣੇ ਕਹਿੰਦੇ ਨੇ ਵੀ ਜਿਹੜੀ ਕੋਈ ਚੰਗੀ ਗੱਲ ਹੁੰਦੀ ਆ ਨਾ, ਉਹਨੂੰ ਚੰਗਾ ਹਮੇਸ਼ਾ ਚੰਗਾ ਕਹਿਣਾ ਚਾਹੀਦਾ। ਦੇਖੋ, ਉਹ ਉਧਰ ਵੀ ਪੱਟੀਆਂ ਪਈਆਂ ਨੇ, ਉਹ ਦੇਖੋ, ਇਹ ਇਹ ਆਹ ਦੇਖੋ ਖੇਤਾਂ ਵਿੱਚ, ਹਨਾ। ਤੇ ਉਹ ਉੱਥੇ ਵੀ ਉਹ ਉੱਥੇ ਪਈਆਂ ਨੇ ਢੋਲੀਆਂ ਉਧਰ। ਲਓ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਖੇਤਾਂ ਦੇ ਵਿੱਚ ਇਦਾਂ ਢੋਲੀਆਂ ਪਾਈਆਂ ਜਾ ਰਹੀਆਂ ਨੇਗੀਆਂ ਤੇ ਕਿੱਥੇ ਕਿੱਥੇ ਪੈ ਰਹੀਆਂ ਨੇ ਤੇ ਕਿੱਥੇ ਕਿੱਥੇ ਪੈ ਗਈਆਂ, ਹਨਾ। ਤੇ ਬਾਕੀ ਇਹ ਸਰਕਾਰ ਦਾ ਕਿਵੇਂ ਕਦਮ ਲੱਗਿਆ ਤੁਹਾਨੂੰ, ਇਹ ਜ਼ਰੂਰ ਕਮੈਂਟ ਕਰਿਓ। ਖੈਰ, ਮੈਨੂੰ ਇਹ ਗੱਲ ਸੋਹਣੀ ਲੱਗੀ, ਪਤਾ ਕੀ ਗੱਲ ਆ, ਮੈਨੂੰ ਇਹ ਗੱਲ ਵਧੀਆ ਲੱਗੀ ਵੀ ਇਹਦੇ ਨਾਲ ਘੱਟੋ ਘੱਟ ਪੰਜਾਬ ਦਾ ਜਿਹੜਾ ਪਾਣੀ ਦਾ ਲੇਵਲ ਆ ਉਹ ਉੱਪਰ ਆਊਗਾ, ਕਿਉਂਕਿ ਜਦੋਂ ਨਹਿਰੀ ਪਾਣੀ ਆ ਜਿਹੜਾ, ਉਹ ਨਹਿਰੀ ਪਾਣੀ ਜਦੋਂ ਖੇਤਾਂ ਨੂੰ ਆਉਣ ਲੱਗ ਗਿਆ, ਐਟੋਮੈਟਿਕਲੀ ਹੈਗਾ, ਆਪਾਂ ਨੂੰ ਸਾਰਿਆਂ ਨੂੰ ਪਤਾ ਇਹ ਗੱਲ ਦਾ, ਹਨਾ। ਤੇ ਜਦੋਂ ਨਹਿਰੀ ਪਾਣੀ ਮਤਲਬ ਖੇਤਾਂ 'ਚ ਪੈਣ ਲੱਗ ਗਿਆ, ਇਹਦਾ ਲੇਵਲ ਆਪ ਹੀ ਉੱਪਰ ਆਉਣਾ ਪਾਣੀ ਦਾ। ਸੋ ਬਹੁਤ ਫਰਕ ਪੈਣਾ ਇਹ ਚੀਜ਼ ਦੇ ਨਾਲ, ਹਨਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਬੈਨੀਫਿਟ ਹੋਣਾ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਆਉਣ ਵਾਲੇ ਲੋਕਾਂ ਦਾ ਫਰਕ ਪੈਂਦਾ ਇਹ ਚੀਜ਼ਾਂ ਦਾ, ਹਨਾ। ਹੂੰ ਲਓ ਜੀ, ਤੁਸੀਂ ਕਮੈਂਟ ਕਰੀ ਚੱਲਿਓ ਤੇ ਨਾਲ ਨਾਲ, ਹਨਾ। ਮੈਂ ਹੁਣ ਖੇਤੋਂ ਜਾਂਦਾ ਸੀ ਘਰ ਨੂੰ, ਮਹਾਂ ਚੱਲ ਨਾਲੇ ਨਾਲ ਤੁਹਾਨੂੰ ਨਾਲ ਨਾਲ ਦਿਖਾ ਦਿੰਦੇ ਆ, ਮਹਾਂ ਨਾਲੇ ਗੱਲਾਂ ਬਾਤਾਂ ਤੁਹਾਡੀ ਰਾਏ ਜਾਣਦੇ ਆ ਨਾ। ਉਹ ਉਹ ਦੇਖੋ ਜੀ, ਉਧਰ ਪੱਟਿਆ ਪਿਆ ਸਾਰਾ, ਉਹ ਢੋਲੀਆਂ ਢਾਲੀਆਂ, ਉਧਰੋਂ ਕੰਮ ਚੱਲ ਰਿਹਾ ਢੋਲੀਆਂ ਪੱਟਣ ਦੱਬਣ ਦਾ, ਤੇ ਉਧਰ ਕਾਫੀ ਖੇਤਾਂ ਦੇ ਵਿੱਚ ਦੱਬਦੀਆਂ, ਜੋ ਵੀ ਤੁਹਾਨੂੰ ਦਿਖਾਉਣਾ ਮੈਂ। ਤੇ ਜੁੜੇ ਰਹੋ, ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਤੇ ਨਾਲ ਨਾਲ ਆਜੋ, ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਉਣੇ ਆ ਤੇ ਕਰਦੇ ਆ ਫਿਰ ਆਪਾਂ ਗੱਲਾਂ ਬਾਤਾਂ ਦੇ ਨਾਲ ਨਾਲ, ਤੇ ਤੁਹਾਨੂੰ ਚੀਜ਼ਾਂ ਦਿਖਾ ਕੇ ਲਿਆਉਣੇ ਆਗੇ। ਤੇ ਆਜੋ, ਜੁੜੇ ਰਹੋ। ਇਹ ਤੁਹਾਨੂੰ ਕਿੱਦਾਂ ਦਾ ਲੱਗਿਆ ਸਰਕਾਰ ਦਾ ਕਦਮ, ਹਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਢੋਲੀਆਂ ਦੱਬਣ ਵਾਲਾ ਜਿਹੜਾ ਖੇਤਾਂ ਦੇ ਵਿੱਚ ਪਾਣੀ ਵਾਸਤੇ ਢੋਲੀਆਂ ਦੱਬੀਆਂ ਜਾ ਰਹੀਆਂ ਨੇਗੀਆਂ, ਉਹ ਦੇਖੋ ਉੱਥੇ ਕੰਮ ਚੱਲਦਾ ਪਿਆ ਸਾਹਮਣੇ, ਹਾਂ ਦਿਖਾਵਾਂ ਮੈਂ ਜ਼ੂਮ ਕਰਕੇ ਤੁਹਾਨੂੰ, ਜ਼ੂਮ ਕਰਕੇ। ਇਹ ਆ ਦੇਖੋ, ਇਹ ਇੱਥੇ ਕੰਮ ਚੱਲਦਾ ਪਿਆ, ਹਨਾ। ਲਓ, ਇੱਥੇ ਖੇਤਾਂ ਦੇ ਵਿੱਚ ਜਾਂਦਾ ਸੀ ਬਸ ਮੈਂ ਘਰ ਨੂੰ ਯਾਰ ਹੁਣ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ, ਠੰਡ ਜੀ ਹੋਣ ਲੱਗ ਗਈ, ਤੇ ਮੈਂ ਸਿਰ ਸੁਰ ਤੇ ਕੋਈ ਪਗੜੀ ਪੁਗੜੀ ਬੰਨ੍ਹ ਕੇ ਨਹੀਂ ਲਿਆਇਆ, ਨਾ ਮੈਂ ਕੋਈ ਟੋਪੀ ਟਾਪੀ ਲੈ ਕੇ ਆਇਆ, ਮੈਂ ਇੱਦਾਂ ਹੀ ਆ ਗਿਆ ਬਸ।
ਹੂੰ ਮੈਂ ਇਦਾਂ ਹੀ ਆ ਗਿਆ ਸੀ ਯਾਰ। ਹੁਣ ਠੰਡ ਜੀ ਥੋੜਾ ਜਿਹਾ ਨਾ ਪਤਾ ਕੀ ਹੁੰਦਾ, ਫਿਰ ਬਚਤ ਜੀ ਬਚਤ ਹੁੰਦੀ ਆ। ਨਹੀਂ ਫਿਰ ਸਿਆਣੇ ਕਹਿੰਦੇ ਨੇ ਵੀ ਠੰਡ ਆਉਂਦੀ ਜਾਂਦੀ ਬੰਦੇ ਨੂੰ ਰਗੜਦੀ ਆ ਹਨਾ, ਤੇ ਮਾਰਦੀ ਆ। ਲਓ ਜੀ, ਆ ਕਰੋ ਕਮੈਂਟ ਮਿੱਤਰੋ, ਕਿੱਥੇ ਕਿੱਥੇ ਆ ਢੋਲੀਆਂ ਵਾਲਾ ਜਿਹੜਾ ਸਿਸਟਮ ਆ ਨਾ, ਤੇ ਇਹ ਚੱਲ ਰਿਹਾ ਗਾ, ਤੇ ਕਿਹੜੀ ਕਿਹੜੀ ਜਗ੍ਹਾ ਦੇ ਉੱਤੇ। ਤਾਂ ਤੁਸੀਂ ਬਚੇ ਹੋਏ ਹੋ ਠੰਡ ਤੋਂ? ਠੰਡ ਤੋਂ ਮਿੱਤਰੋ ਬਚਤ ਰੱਖੋ, ਆਪਣਾ ਵੀ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਤੇ ਕਿਉਂਕਿ ਆਉਂਦੀ ਜਾਂਦੀ ਜ਼ਿਆਦਾ ਹਮਲਾ ਕਰਦੀ ਆ। ਬਸ ਮੈਂ ਇਸੇ ਕਰਕੇ ਟਾਈਮ ਜੇ ਨਾਲ ਮੈਂ ਹੁਣ ਘਰ ਨੂੰ ਚੱਲਿਆ ਸੀਗਾ। ਐਂ ਤਾਂ ਇੱਥੋਂ ਮੇਰਾ ਘਰ ਹੋਊਗਾ ਚਾਰ ਕਿਲੋਮੀਟਰ, ਤਿੰਨ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਆ, ਪਰ ਮੈਂ ਖੇਤਾਂ ਵਿੱਚ ਦੀ ਚੱਲ ਹੌਲੀ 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 ਇੱਧਰ ਦੀ ਮੈਂ ਲੰਘ ਜੂੰਗਾ, ਕਿਉਂਕਿ ਮੇਰੀ ਆਦਤ ਆ, ਮੈਂ ਇੰਨਾ ਕੁ ਤੁਰਦਾ ਹੁੰਦਾ ਤਿੰਨ ਚਾਰ ਕਿਲੋਮੀਟਰ, ਨੋਰਮਲੀ ਲੱਗਦਾ ਹੁੰਦਾ ਮੈਨੂੰ ਤਾਂ। ਹੋ ਹੋ ਹੋ। ਲਓ ਇਹ ਕੌਣ ਆ ਜੀ? ਪਵਨ।